ਚੱਲ ਤੋਰ।
ਤੂੰ ਤੋਰ।
ਪੁਰਾਣੇ ਵਿਆਹਾਂ ਦੀਆਂ ਗੱਲਾਂ ਕਰਦੇ ਵੀ ਪੁਰਾਣੇ ਵਿਆਹ ਕਿਵੇਂ ਹੁੰਦੇ ਹੁੰਦੇ ਸੀ।
ਹਾਂ।
ਵੀ ਪੁਰਾਣੇ ਵਿਆਹ ਐਂ ਹੁੰਦੇ ਹੁੰਦੇ ਸੀ ਵੀ ਅੱਗੇ ਜੇ ਪਹਿਲਾਂ ਤਾਂ ਨਾ ਬਜ਼ੁਰਗਾਂ ਨੇ ਲਾਗੀ ਘੱਲਣਾ।
ਹਾਂ, ਲਾਗੀ ਘੱਲਦੇ ਸੀ।
ਲਾਗੀ ਘੱਲਣਾ ਵੀ ਪਹਿਲਾਂ ਪੁੱਛ ਕੇ ਆ ਵੀ ਕੀ ਉਹਨਾਂ ਦਾ ਲੈਣਾ ਦੇਣਾ, ਕੀ ਉਹ ਕਿਸ ਤਰ੍ਹਾਂ ਦਾ ਮੁੰਡਾ, ਕਿੰਨੀ ਪੈਲੀ ਆ ਅਤੇ ਘਰ ਬਾਰ ਕਿਵੇਂ ਆ, ਸਾਰਾ ਪਹਿਲਾਂ ਉਹਨਾਂ ਨੇ ਆਉਣਾ, ਕਿੰਨੇ ਭਰਾ ਅਤੇ ਮਾਂ ਪਿਓ, ਨਾਨਕੇ ਦਾਦਕੇ ਕਿੱਥੇ ਆ, ਸਾਰਾ ਕੁਛ ਪੁੱਛ ਕੇ ਆਉਣਾ ਪਹਿਲਾਂ।
ਹਾਂ। ਹਾਂ। ਗੋਤ ਗਾਤ ਸਾਰਾ ਕੁਛ ਹੀ ਪੁੱਛਦੇ ਸੀ।
ਸਾਰਾ ਕੁਛ ਪੁੱਛਦੇ ਫਿਰ ਆਉਣਾ ਬਜ਼ੁਰਗਾਂ ਨੇ ਆਪ।
ਹਾਂ।
ਫਿਰ ਆ ਕੇ ਬਜ਼ੁਰਗਾਂ ਨੇ ਘਰ ਦੇਖ ਕੇ ਜਾਣਾ, ਖੇਤ ਪੁੱਛਣਾ, ਆਸੇ ਪਾਸੇ ਲਿਹਾਜ਼ ਸਕੀਰੀ ਹੁੰਦੀ ਸੀ, ਉਹਨੂੰ ਪੁੱਛ ਲੈਣਾ ਵੀ ਅਸੀਂ ਬਾਈ ਫਲਾਨਿਆਂ ਦੇ ਲੱਗੇ ਹਾਂ ਰਿਸ਼ਤਾ ਕਰਨ।
ਹਾਂ।
ਸੱਚ ਦੱਸ ਦਿੰਦੇ ਸੀ ਲੋਕ, ਭੋਲੇ ਸੀ।
ਹਾਂ।
ਅੱਜ ਕੱਲ੍ਹ ਤਾਂ ਪਹਿਲੀ ਗੱਲ ਤਾਂ ਕੋਈ ਦੱਸਦਾ ਹੀ ਨਹੀਂ ਵੀ ਅਸੀਂ ਵਿਆਹ ਕਰਨ ਲੱਗੇ ਜਾਂ ਕੀ ਕਰਨ ਲੱਗੇ ਹਾਂ, ਊਂ ਹੀ ਪੁੱਛੀ ਜਾਂਦੇ ਆ।
ਹਾਂ।
ਅਤੇ ਉਦੋਂ ਉਹਨਾਂ ਨੇ ਪੁੱਛਣਾ, ਪੁੱਛ ਕੇ ਅਤੇ ਫਿਰ ਉਹਨਾਂ ਨੇ ਹਾਂ ਆ ਜਾਣਾ, ਕਹਿਣਾ ਵੀ ਸਾਡਾ ਪੱਕ ਆ, ਤੁਸੀਂ ਕੋਈ ਕੁੜੀ ਨਹੀਂ ਦੇਖਣੀ, ਕੁਛ ਨਹੀਂ ਦਿਖਾਉਣਾ ਦੇਣਾ, ਨਾ ਕੋਈ ਕੁੜੀ ਦਿਖਾਉਂਦਾ ਸੀ ਅਤੇ ਮੁੰਡੇ ਨੂੰ ਜ਼ਰੂਰ ਆ ਕੇ ਦੇਖਦੇ ਸੀ। ਅਤੇ ਕੁੜੀ ਨੇ ਤਾਂ ਉਦੋਂ ਹੀ ਪਤਾ ਲੱਗਣਾ ਜਦੋਂ ਆਨੰਦ ਕਾਰਜ ਕਰਦੇ ਅਤੇ ਸਾਲੂ 'ਚ ਲਪੇਟ ਕੇ ਫੜਾ ਦੇ, ਅਤੇ ਮੂੰਹ ਮੱਥਾ ਤਾਂ ਉਦੋਂ ਵੀ ਨਹੀਂ ਸੀ ਦਿਖਾਉਂਦੇ ਨੰਦਾਂ 'ਤੇ ਵੀ।
ਹਾਂ। ਉਹ ਤਾਂ ਮਗਰੋਂ ਹੀ ਪਤਾ ਲੱਗਦਾ ਸੀ।
ਇਹ ਤਾਂ ਮਗਰੋਂ ਹੀ ਪਤਾ ਲੱਗਦਾ ਸੀ ਵੀ ਸਾਡੇ ਕਿਸਮਤ ਦੇ ਵਿੱਚ ਪਰਿਵਾਰ ਕਿਹੋ ਜਿਹਾ ਆਇਆ ਵਾ। ਅਤੇ ਲੋਕ ਊਂ ਕਹਿੰਦੇ ਸੀ ਪਰਿਵਾਰ ਨਾਲ ਮਿਲਦੇ ਜੁਲਦੇ ਆ, ਮਿਲਦਾ ਜੁਲਦਾ ਕਹਿੰਦੇ ਹੁੰਦੇ ਸੀਗੇ।
ਹੂੰ। ਹਾਂ। ਹਾਂ।
ਅਤੇ ਜੇ ਕੋਈ ਉਦੋਂ ਤਾਂ ਹੁਣ ਕਿੰਨੀਆਂ ਕਾਲੀਆਂ ਕਾਲੀਆਂ ਕੁੜੀਆਂ ਦੀਆਂ ਸ਼ਾਦੀਆਂ ਚੰਗੇ ਘਰੀਂ ਹੋ ਗਈਆਂ।
ਹਾਂ।
ਮਤਲਬ ਉਦੋਂ ਫਿਰ ਅਗਾਂਹ ਜਿਹੜਾ ਬੰਦਾ ਹੁੰਦਾ ਸੀ ਉਹ ਵੀ ਕਹਿੰਦਾ ਜੋ ਸਾਡੀ ਕਿਸਮਤ ਦੇ ਵਿੱਚ ਆ ਸਾਡਾ ਹੋ ਗਿਆ। ਅਤੇ ਉਹ
ਉਹ ਗੱਲ ਲੈਣ ਜਿਹਾ ਹੀ ਹੁੰਦਾ ਸੀ ਕਈ ਬੰਦੇ ਦਾ, ਫਿਰ ਵਿੱਚੋਂ ਸਾਰੀ ਉਮਰ ਹੀ ਉਹ ਗੱਲ ਨਹੀਂ ਸੀ ਬਣਦੀ ਫਿਰ।
ਹਾਂ, ਅਤੇ ਵਿੱਚ ਤਲਾਕ ਫਿਰ ਵੀ ਨਹੀਂ ਸੀ ਐਂ ਹੁੰਦੇ ਵੀ ਤਲਾਕ ਹੀ ਹੋ ਗਏ, ਉਵੇਂ ਡਰਦਿਆਂ ਨੇ ਰੱਖੇ ਨਾ, ਕਈ ਕਈ ਸਾਲ ਲੰਘ ਜਾਣੇ, 5-5 ਸਾਲ, 7 ਸਾਲ, ਅਤੇ ਪੇਕੇ ਬੈਠੀ ਜਾਣਾ ਜਨਾਨੀ ਨੇ, ਬੰਦੇ ਨੇ ਇੱਥੇ ਬੈ ਆਪਦੇ ਪਿੰਡ ਕੰਮ ਕਰੀ ਜਾਣਾ।
ਹਾਂ, ਡਰਦਿਆਂ ਨੇ ਉਵੇਂ ਹੀ ਰੱਖੀ ਰੱਖਣਾ। ਹਾਂ। ਹਾਂ। ਹਾਂ।
ਇਸ ਤਰ੍ਹਾਂ ਦੇ ਕਾਰਜ ਜਾਣੀ ਉਦੋਂ ਲੋਕ ਭੋਲੇ ਸੀ ਇੱਕ ਦੂਜੇ ਨਾਲ, ਵਧੀਆ ਸਿਆਣੇ ਵੀ ਸੀ, ਇਕੱਲੇ ਭੋਲੇ ਨਹੀਂ ਸੀ, ਸਿਆਣੇ ਵੀ ਬਹੁਤ ਸੀ।
ਸਿਆਣੇ ਵੀ ਸੀ।
ਐਂ ਰਿਸ਼ਤਿਆਂ ਨੂੰ ਤੋੜਦੇ ਨਹੀਂ ਸੀ ਛੇਤੀ ਕੀਤੇ।
ਹਾਂ।
ਹਾਂ, ਜੇ ਕੋਈ ਮੁੰਡਾ ਗਲਤੀ ਫਲਤੀ ਹੋ ਗਈ, ਚਾਰ ਬੰਦਿਆਂ ਨੇ ਆ ਕੇ ਟਿਕਾ ਜਾਣਾ, ਫਿਰ ਕੁੜੀ ਨੂੰ ਤੋਰ ਦੇਣਾ ਵੀ ਨਾ ਭਾਈ।
ਟਿਕਾ ਲੈਣਾ।
ਜੇ ਉਦੋਂ ਕੁੱਟਮਾਰ ਵੀ ਹੋ ਜਾਂਦੀ ਹੁੰਦੀ ਸੀ, ਹੁਣ ਤਾਂ ਕੋਈ ਚੀਕ ਚਿਹਾੜਾ ਬਾਹਲਾ ਪੈਂਦਾ, ਜੇ ਕੋਈ ਮਾੜੀ ਮੋਟੀ ਵੀ ਕੁੱਟਮਾਰ ਕਰ ਦੇਵੇ ਕੀ ਹਾਂ, ਲੀੜੇ ਪਾੜਨ ਤਾਈਂ ਜਾਂਦੀਆਂ, ਆਹ ਹੋ ਗਿਆ, ਉਹ ਹੋ ਗਿਆ, ਜੋ ਹੋ ਗਿਆ।
ਗੱਲ ਕਹਿ ਦੇ ਤਾਂ ਰੌਲਾ ਪੈ ਜਾਂਦਾ।
ਨਾ ਉਦੋਂ ਕੋਈ ਤਲਾਕ ਹੁੰਦਾ ਸੀ।
ਉਹ ਤਾਂ ਅਗਲੇ ਨੇ ਡੰਗਰ ਪਸ਼ੂ ਦੇਖਣਾ, ਕਹਿਣਾ ਗੁਹਾਰੇ ਪਿੰਡ ਬਣਦੇ ਨਹੀਂ, ਕਹਿਣਾ ਰੱਜਿਆ ਪਿੰਡ ਗੁਹਾਰਿਆਂ ਤੋਂ ਪਤਾ ਲੱਗ ਜਾਂਦਾ ਸੀ।
ਹਾਂ, ਪਤਾ ਲੱਗਦਾ ਵੀ ਘਰ ਪਸ਼ੂ ਰੱਖੇ ਹੋਣੇ ਚੰਗੇ। ਹੁਣ ਤਾਂ ਅਗਲਾ ਕਹਿੰਦਾ ਸਾਡਾ ਦੁੱਧ ਤਾਂ ਮੁੱਲ ਲੈ ਲਾਂਗੇ, ਮੁੱਲ ਲੈ ਲਾਂਗੇ ਦੁੱਧ।
ਹਾਂ, ਕੀ ਦਾਣਾ ਫੱਕਾ ਕੀ ਪਿਆ ਘਰੇ ਇਹਨਾਂ ਦੇ, ਚਾਰ ਸਵੇਰੇ ਲੀੜਾ ਹੁੰਦੇ ਸੀ ਉਹਨਾਂ ਦੇ।
ਗੱਲ ਤਾਂ ਸੁਣ ਲਾ, ਉਹਨਾਂ ਤਾਂ ਗੱਲ ਕਰਦੇ, ਫਿਰ ਤੂੰ ਹੀ ਕਰ ਲੈ, ਚੱਲ ਚਲਾ।
ਚੱਲ ਚੱਲ।
ਲੈ ਵੀ ਜਦੋਂ ਮੈਂ ਗੱਲ ਕਰੀ, ਫਿਰ ਤੂੰ ਚੁੱਪ ਕਰ ਜਾ ਮਿੰਟ, ਫਿਰ ਮੈਨੂੰ ਕਰ ਲੈਣ, ਫਿਰ ਤੂੰ ਕਰ ਲਈ, ਤੈਨੂੰ ਪੁੱਛਦਾ ਤੂੰ ਕਰਿਆ ਕਰ। ਵੀ ਕਹਿੰਦਾ ਪੁੱਛਦਾ ਵੀ ਜੇ ਪਸ਼ੂ ਰੱਖੇ ਹੋਣ, ਹੁਣ ਤਾਂ ਪਹਿਲਾਂ ਦੁੱਧ ਹੀ ਕਹਿਣਗੀਆਂ ਮੁੱਲ ਲੈ ਲਾਂਗੇ, ਸਾਨੂੰ ਨਹੀਂ ਪਸ਼ੂਆਂ ਦਾ ਹੀ ਮਤਲਬ, ਨਾ ਅਸੀਂ ਗੋਹੇ ਨੂੰ ਹੱਥ ਪਾਉਣਾ, ਨਾ ਅਸੀਂ ਗੋਹਾ ਸੁੱਟਣਾ। ਪਹਿਲੀ ਗੱਲ ਤਾਂ ਹੁਣ ਗੈਸ 'ਤੇ ਹੀ ਕੰਮ ਚਲਾਈ ਜਾਂਦੀਆਂ, ਹੁਣ ਹੱਥ ਗੋਹੇ ਤਾਂ ਉਹ ਨਹੀਂ ਭੰਨ ਕੇ ਲਾਉਂਦੀਆਂ ਚੁੱਲ੍ਹੇ 'ਚ।
ਅੱਗੇ ਰੋਟੀਆਂ ਚੁੱਲ੍ਹੇ ਤੋਂ ਬਣਵਾਉਣੀਆਂ, ਕਹਿਣਾ ਵੀ ਹਾਂ ਭਾਈ ਰੋਟੀਆਂ ਆਪਾਂ ਚੁੱਲ੍ਹੇ 'ਤੇ, ਬੁੜੀ ਨੇ ਪਕਾਉਣੀਆਂ ਹੀ ਚੁੱਲ੍ਹੇ 'ਤੇ ਝੁਰ 'ਤੇ, ਗੋਹਾ ਲਾ ਕੇ, ਪਾਥੀਆਂ ਲਾ ਕੇ, ਥੱਲੇ ਡੰਡਾ ਜਿਹਾ ਲਾ ਦੇਣਾ ਅਤੇ ਉਹਦੇ ਨਾਲ ਰੋਟੀਆਂ ਲਾਈ ਜਾਣਾ। ਸਾਰੇ ਸਾਰੇ ਟੱਬਰ ਦੀਆਂ 20-20 ਬੰਦਿਆਂ ਦੀਆਂ ਰੋਟੀਆਂ ਇੱਕ ਬੁੜੀ ਬੈਠੀ ਲਾਈ ਜਾਂਦੀ ਹੁੰਦੀ ਸੀ। ਅਤੇ ਦੂਜੀ ਨੇ ਜਿਹੜੀ ਨੂੰਹ ਹੁੰਦੀ, ਉਹਨੇ ਪਾਣੀ ਪੂਣੀ ਪਸ਼ੂਆਂ ਨੂੰ ਪੀ ਜਾਣਾ, ਗੋਹਾ ਕੂੜਾ ਸਿੱਟੀ ਜਾਣਾ। ਲੈ ਧੀਏ, ਤੇਰਾ ਕੰਮ ਹੋ ਗਿਆ ਇੱਧਰੋਂ? ਹਾਂ ਹੋ ਗਿਆ ਮੰਮੀ। ਚੰਗਾ ਫਿਰ ਹੁਣ ਮੈਂ ਉਹ ਕਰਦੀ ਹਾਂ, ਮੈਂ ਖੇਤ ਰੋਟੀ ਲੈ ਕੇ ਜਾਂਦੀ ਹਾਂ ਤੁਹਾਡੇ ਬਾਪੂ ਹੋਣਾਂ ਦੀ। ਅਤੇ ਉਹਨੇ ਜੇ ਖੇਤ ਆਪਾਂ ਪੰਜ ਚਾਰ ਮੁੰਡੇ ਜਾਂ ਬੰਦੇ ਕੰਮ ਕਰਦੇ ਤਾਂ ਉੱਥੇ ਬੁੜੀ ਨੇ ਰੋਟੀ ਲੈ ਕੇ ਜਾਣਾ। ਅਤੇ ਆਪਣੇ ਹਾਲੀਆਂ ਨੇ ਉਡੀਕਣਾ ਖੜ੍ਹੀ ਨੂੰ ਵੀ ਮਾਈ ਸਾਡੇ ਵੀ ਰੋਟੀ ਲੈ ਕੇ ਇੰਨੇ ਕੁ ਵਜੇ, ਉਹ ਟਾਈਮ ਹੁੰਦਾ ਸੀ ਆਮ, ਉਦੋਂ ਕਿਹੜਾ ਘੜੀ ਹੁੰਦੀ ਸੀ ਕਿਸੇ ਕੋਲੇ। ਸੂਰਜ ਤੋਂ ਹੀ ਅਨੁਮਾਨ ਜਿਹਾ ਬੰਦਾ ਲਾ ਲੈਂਦਾ ਹੁੰਦਾ ਸੀ ਵੀ ਚੱਲ ਇੰਨਾ ਕੁ ਵੱਜ ਗਏ, 9-10 ਵਜੇ ਜਾਂ ਰੋਟੀ ਆ ਗਈ। ਸਾਰਿਆਂ ਨੇ ਬਹਿ ਕੇ ਉਵੇਂ ਹੱਥ ਜਿਹੇ ਝਾੜ ਕੇ ਮਗਰ ਅਤੇ ਧੋਣ ਵੀ ਦੂਰ, ਕਹਿਣਾ ਪਾਣੀ ਤਾਂ ਹੈ ਨਹੀਂ, ਚੱਲ ਹੱਥ ਜਿਹੇ ਪਿੱਛੇ ਝਾੜ ਕੇ ਝੱਗੇ ਜਿਹੇ ਨਾਲ ਬਹਿ ਕੇ ਰੋਟੀ ਖਾਣ ਲੱਗ ਜਾਣਾ। ਜਾਣੀ ਕਹਿਣ ਦਾ ਭਾਵ ਇਸ ਤਰ੍ਹਾਂ ਦੇ ਲੋਕ ਸੀ ਅਤੇ ਪੂਰੇ ਵਧੀਆ ਲੋਕ ਸੀ ਅਤੇ ਕੰਮਕਾਰ ਬਹੁਤ ਸੋਹਣੇ ਚੱਲਦੇ ਸੀ। ਦੋ ਦੋ ਚਾਰ ਚਾਰ ਬਲਦ ਸੀ, ਇੱਕ ਇੱਕ ਬੋਤਾ ਸੀ ਜਿਨ੍ਹਾਂ ਦੇ, ਜੇ ਇੱਕ ਬੋਤਾ ਚਾਰ ਬਲਦ ਹੋਣੇ, ਕਹਿਣਾ ਪੂਰਾ ਵਧੀਆ ਕੰਮ ਆ ਫਲਾਨਿਆਂ ਮੁੰਡਿਆਂ ਦਾ, ਲਈਏ ਕੰਮ ਆ, ਐਂ ਕਹਿੰਦੇ ਹੁੰਦੇ ਲੋਕ। ਅੱਜ ਟਰੈਕਟਰ ਹੁਣ ਪੰਜ ਪੰਜ ਛੇ ਛੇ ਟਰੈਕਟਰ ਖੜ੍ਹੇ ਆ, ਲੋਹਾ ਇੰਨਾ ਲਿਆ ਕੇ ਕਢਿਆ ਤਾ। ਉਦੋਂ ਬਜ਼ੁਰਗ ਵੇਖਿਆ ਉਹਨੂੰ ਉਹੀ ਪੈਲੀ ਆ, ਪੈਲੀ ਤਾਂ ਸਾਰੀ ਉਹੀ ਆ ਜਿੰਨੀ ਅੱਗੇ ਪਹਿਲਾਂ ਵਾਹੁੰਦੇ ਸੀ ਅਤੇ ਹੁਣ ਵਾਹੀ ਜਾਂਦੇ ਆ ਲੋਕ ਉਨੀ ਹੋ ਗਈ, ਆਲੂ ਬੀਜੀ ਜਾਂਦਾ। ਹੁਣ ਇੰਨਾ ਕੁ ਵੀ ਫਸਲ ਜਿਹੜੀ ਆ ਝੋਨੇ ਦੀ ਪਰਾਲੀ ਆ, ਉਦੋਂ ਵੀ ਬਲਦਾਂ ਨਾਲ ਵੀ ਵਾਹ ਕੇ ਬੀਜਦੇ ਰਹੇ ਝੋਨੇ ਦੀ ਪਰਾਲੀ ਵਾਲਾ ਵਾਹਣ ਬਲਦਾਂ ਨਾਲ ਬਣਾ ਕੇ ਬੀਜਣਾ, ਅਤੇ ਹੁਣ ਪੰਜ ਪੰਜ ਟਰੈਕਟਰ ਵਾਹੁੰਦੇ ਆ। ਫਿਰ ਬਲਦਾਂ 'ਚ ਕਿੰਨੀ ਪਾਵਰ ਹੁੰਦੀ ਸੀ, ਕਿੰਨੇ ਤਕੜੇ ਬਲਦ ਹੁੰਦੇ ਸੀ ਜਿਹੜੇ ਝੋਨੇ ਵਾਲੀ ਪੈਲੀ ਨੂੰ ਵਾਹੁਣਾ, ਫਿਰ ਉਹਨੂੰ ਹਲਾਂ ਨਾਲ ਵਾਹੁਣੀ, ਫਿਰ ਉਹਨੂੰ ਮਸ਼ੀਨ ਨਾਲ ਬੀਜਣਾ। ਯਾਨੀ ਕਹਿਣ ਦਾ ਭਾਵ ਵੀ ਉਦੋਂ ਕੰਮ ਸੀ ਜਿਹੜੇ ਪਹਿਲੇ ਵਾਲੇ ਬਾਹਲੇ ਚੰਗੇ ਸੀ, ਖਰਚਾ ਹੈ ਨਹੀਂ ਸੀ, ਨਾ ਤਾਂ ਡੀਜ਼ਲ ਦਾ ਖਰਚਾ ਸੀ, ਨਾ ਬਿਜਲੀ ਦਾ ਖਰਚਾ, ਹਲਟ ਜੋੜ ਕੇ ਜਿੰਨੀ ਕੁ ਹੋਣੀ ਉਨੀ ਕਰ ਲੈਣੀ। ਅਤੇ ਨਾ ਹੁੰਦਾ ਸੀਗਾ ਵੀ ਆਹ ਦਾਣੇ ਕੱਢਣ ਨੂੰ ਆਪਾਂ ਟਰੈਕਟਰ ਲਾ ਤੇ ਹੜੰਬੇ ਲਾ ਤੇ, ਨਾ ਇਹ ਹੁੰਦਾ ਗਾਹ ਕੇ ਕੱਢ ਲੈਣੀ। ਰੁਪਈਆ ਤਾਂ ਉਹ ਜਿਹੜਾ ਹੁੰਦਾ ਸੀ ਲੜ ਬੰਨ੍ਹ ਲੈਂਦੇ ਸੀ, ਉਹ ਮਾਣਾ ਬੋਡਾ ਤਾਂ ਹੋ ਜਾਂਦਾ ਸੀ, ਉਹਨੂੰ ਖਰਚਦੇ ਨਹੀਂ ਸੀ ਛੇਤੀ ਕੀਤੇ, ਪੈਸੇ ਦੀ ਕਦਰ ਇੰਨੀ ਕਰਦੇ ਸੀ। ਅਤੇ ਖੱਦਰ ਕਪਾਹ ਹੋਣੀ ਆਪਦੀ, ਉਹਦੇ ਨਾਲ ਖੱਦਰ ਬੁਣੀ ਜਾਣਾ ਬੁੜੀਆਂ ਨੇ ਘਰੇ, ਖੱਦਰ ਬੁਣ ਬਣ ਕੇ ਅਤੇ ਉਹਨਾਂ ਦੇ ਖੇਸ ਟੋਟੇ ਬਣਾ ਲੈਣੇ, ਉਹਨਾਂ ਦੇ ਲੀੜੇ ਬਣਾ ਲੈਣੇ, ਖੱਦਰ ਦੇ ਲੀੜੇ ਹੁੰਦੇ ਬਜ਼ੁਰਗਾਂ ਦੇ ਪੁਰਾਣਿਆਂ ਦੇ। ਅਤੇ ਕਾਨੇ ਵਰਗੇ ਹੁੰਦੇ ਆ ਸੀਖ 6-6 ਫੁੱਟੇ ਬੁੜੇ, ਕਿਸੇ ਦਾ ਢਿੱਡ ਨਹੀਂ ਸੀ ਵੱਡਾ ਹੁੰਦਾ, ਕਿਉਂਕਿ ਕੰਮ ਹਰੇਕ ਬੰਦਾ ਕਰਦਾ ਸੀ ਫੁੱਲ। ਘਰੇ ਆਪਦੇ ਪੱਠੇ ਲਿਆਉਣੇ, ਕੁਤਰਨੇ, ਪਾਉਣੇ, ਇੱਕ ਬੰਦੇ ਦਾ ਤਾਂ ਕੰਮ ਇਹੀ ਹੁੰਦਾ ਸੀ। ਖੇਤੋਂ ਲਿਆਉਣੇ ਰੇਹੜੀ ਜੋੜ ਕੇ, ਕਈ ਵਾਰ ਬੁੜੀਆਂ ਨੂੰ ਰੇਹੜੀ ਹੱਕ ਦੇਣੀ, ਕਹਿਣਾ ਚੱਲ ਹਲ ਅਸੀਂ ਵਾਹ ਲਿਆ ਅਤੇ ਪੱਠੇ ਲੱਦ ਕੇ ਕਹਿਣਾ ਜਾ ਲੈ ਜਾ ਹੁਣ ਉੱਥੇ ਘਰੇ ਜਾ ਲੈਣਗੇ, ਹੌਲੀ ਹੌਲੀ ਤੁਰੇ ਜਾਣਗੇ। ਅਤੇ ਬੁੜੀਆਂ ਹੱਕੀ ਆਉਂਦੀਆਂ ਹੁੰਦੀਆਂ ਸੀ ਪੱਠਿਆਂ ਵਾਲੀਆਂ ਰੇਹੜੀਆਂ। ਆਹ ਜੀਤੇ ਜੂਤੇ ਕੇ ਘਰਾਂ ਦੀਆਂ ਸਾਰੀਆਂ ਬੁੜੀਆਂ ਦੇਖੀਆਂ ਹਾੜ੍ਹੀ ਵੇਲੇ ਪੱਠੇ ਲਿਆਉਂਦੀਆਂ। ਪਹਿਲੀ ਗੱਲ ਤਾਂ ਹਨੇਰੇ ਹਨੇਰੇ ਇਹ ਪੱਠੇ ਵੱਢ ਹੀ ਲਿਆਉਂਦੇ ਨੇ ਬੰਦੇ ਇਹਨਾਂ ਦੇ। ਬਹੁਤ ਕੰਮ ਕਰਿਆ ਇਹਨਾਂ ਬੁੜੀਆਂ ਨੇ ਵੀ, ਆਪਣੀਆਂ ਮਾਤਾਵਾਂ ਨੇ ਵੀ ਮੈਂ ਕਹਿ ਦਈਏ ਬਹੁਤ ਕਰਿਆ। ਕਿੱਥੇ ਜੰਡ ਵਾਲਾ ਉੱਥੇ ਰੋਟੀ ਲੈ ਕੇ ਜਾਣੀ, ਖੇਤ ਜਾਣੀ ਨੇ ਪੂਰੇ ਟਾਈਮ ਨਾਲ ਜਾਣਾ, ਇਹ ਨਹੀਂ ਵੀ ਐਵੇਂ ਅਤੇ ਲੱਚਕ ਡਿਚਕਾਂ ਕਰਦੀਆਂ ਫਿਰਦੀਆਂ, ਕੋਈ ਨਹੀਂ ਜਦੋਂ ਜੀਅ ਕਰਿਆ ਜਾ ਵੜਾਂਗੇ। 10 ਕੁ ਵਜੇ ਨੂੰ ਰੋਟੀ ਲੈ ਕੇ ਜਾ ਵੜਦੀਆਂ ਸੀ, ਲੱਸੀ ਦਹੀਂ।
ਬਹੁਤ ਸੋਹਣਾ ਜਾਣੀ ਉਸ ਟਾਈਮ ਦੇ ਜਿਹੜੇ ਹੁਣ ਅੱਜ ਪਹਿਲੀ ਗੱਲ ਤਾਂ ਹੁਣ ਅੱਜ ਦੇ ਵਿਆਹ ਹੀ ਲਾ ਲਾ, ਚੱਲ ਵਿਆਹ 'ਤੇ ਆ ਜਾਂਦੇ ਹਾਂ ਹੁਣ ਆਪਾਂ। ਵਿਆਹ ਕੈ ਵਿਆਹ ਹੋ ਗਏ, ਜਾਗੋ, ਫਿਰ ਜਾਗੋ ਤੋਂ ਬਾਅਦ ਫਿਰ ਦੂਜਾ ਪੈਲਸ 'ਚ ਵਿਆਹ, ਫਿਰ ਆ ਜਾ, ਫਿਰ ਇੱਥੇ ਮਿਲਣੀ ਉਹਨਾਂ ਨੇ ਕਰਨ ਆਉਣੀ ਆ, ਫਿਰ ਆਪਾਂ ਜਾਣਾ ਉੱਧਰ। 10-15 ਬੰਦੇ ਆਪਾਂ ਲੈਣੇ, ਪੰਜ ਚਾਰ ਗੱਡੀਆਂ ਕਰ ਲੈਣੀਆਂ, ਪੰਜ ਚਾਰ ਉਹਨਾਂ ਨੇ ਕਰ ਲੈਣੀਆਂ। ਅਤੇ ਇਹ ਦੱਸ ਇਹ ਵਿਆਹ ਆਪਣੇ ਅਤੇ ਅੱਗੇ ਹੁੰਦੇ ਸੀ ਇਹ? ਤਾਂ ਹੀ ਖਰਚੇ ਘੱਟ ਗਏ ਹੁਣ, ਵੱਧ ਗਏ ਹੁਣ ਜਿਹੜੇ ਆਪਾਂ ਕੰਮ ਹੀ ਪੰਜ ਪੰਜ ਸੱਤ ਸੱਤ ਕਰ ਲਏ, ਡੀਜੇ ਵਾਲੇ ਲੱਖ ਲੱਖ ਰੁਪਈਏ 'ਤੇ ਲਿਆਉਣ ਲੱਗ ਗਏ। ਇਹ ਲੱਖ ਰੁਪਈਆ ਕਿਹੜੇ ਖਾਤੇ 'ਚ ਪਾਵਾਂਗੇ? ਇਹ ਨਹੀਂ ਸੀ ਬਜ਼ੁਰਗ ਕਰਦੇ। ਫਿਰ ਲੱਡੂ ਜਲੇਬੀ ਤੋਂ ਬਿਨਾਂ ਬਜ਼ੁਰਗ ਪਕੌੜੀਆਂ ਮਿੱਠੀਆਂ ਲੂਣ ਵਾਲੀਆਂ, ਆਹ ਖੁਰਮੇ ਜਿਹੇ ਹੋਣੇ, ਲੱਡੂ ਹੋਣੇ ਬਸ, ਚਾਹੇ ਜਲੇਬੀ ਹੁੰਦੀ ਸੀ। ਆਹ ਗੁਲਾਬ ਗੁਲੂਬ ਜਾਮਣ ਤਾਂ ਹੁਣ ਚੱਲੀਆਂ ਤਾਂ 20-30 ਕੁ ਸਾਲਾਂ ਦੀਆਂ, ਪਹਿਲਾਂ ਕਿੱਥੇ ਕਰਦਾ ਸੀ ਗੁਲਾਬ ਜਾਮਣ? ਕੋਈ ਨਹੀਂ ਸੀ, ਬਸ ਪਕੌੜੇ ਜ਼ਰੂਰ ਹੁੰਦੇ ਸੀ। ਜੰਨ ਆਈ ਨੂੰ ਨਾਲ ਪਕੌੜੇ ਦੇ ਦੇਣੇ ਚਾਹ ਨਾਲ, ਫਿਰ ਦੁਪਹਿਰੇ ਰੋਟੀ ਦੇ ਦੇਣੀ, ਸ਼ਾਮ ਨੂੰ ਚਾਹ ਪਿਆ ਕੇ ਤੋਰ ਦੇਣੇ। ਚੱਲ ਪਿੰਡਾਂ 'ਚ ਜੰਨਾਂ ਆਉਂਦੀਆਂ ਸੀ, ਧਰਮਸ਼ਾਲਾ 'ਚ ਬਹਿੰਦੀਆਂ ਸੀ। ਜੇ ਸ਼ਰਾਬ ਵੀ ਕੋਈ ਪੀਂਦਾ ਸੀ ਤਾਂ ਆਪਦੀ ਲਿਆ ਕੇ ਪੀਂਦਾ ਸੀ, ਕੁੜੀ ਵਾਲਾ ਕੋਈ ਨਹੀਂ ਸੀ ਦਿੰਦਾ। ਮੁੰਡੇ ਵਾਲੇ ਆਪਦੀ ਆਪ ਲਿਆਉਂਦੇ ਸੀ, ਆਪ ਪੀਂਦੇ ਸੀ। ਹੁਣ ਤਾਂ ਖਰਚੇ ਹੀ ਬੇਹਿਸਾਬੇ ਵਧਾ ਤੇ, ਕਿੰਨੇ ਖਰਚੇ ਵੱਧ ਗਏ। ਹਲਵਾਈ 5-7 ਦਿਨ ਪਹਿਲਾਂ ਹੀ ਲਾ ਦੇਣੇ ਆ, ਫਿਰ ਮਗਰ ਤਾਂ ਹੀ ਲੱਗੇ ਰਹਿੰਦੇ ਆ। ਇਹਨਾਂ ਗੱਲਾਂ ਤੋਂ ਜੇ ਛੁਟਕਾਰਾ ਪਾਉਣ ਤਾਂ ਲੋਕ ਮੈਂ ਕਹਿੰਦਾ 20 ਗੁਣੇ ਚੰਗੇ ਰਹਿਣ। ਜੇ ਇਹਨਾਂ ਗੱਲਾਂ ਨੂੰ ਹੀ ਘਟਾ ਦੇਣ, ਜਾਗੋ ਘਟਾ ਦੇਣ, ਮਿਲਣੀਆਂ ਗਿਲਣੀਆਂ ਆਪਦੇ ਦੋ ਤਿੰਨ ਜਾਣ। ਉਹ ਯਾਰ ਆਪਦੇ ਪਰਿਵਾਰ ਆਪਾਂ ਸਾਰਿਆਂ ਨੇ ਮਿਲ ਹੀ ਲੈਣਾ, ਰਿਸ਼ਤੇਦਾਰਾਂ 'ਚ ਕੁੜੀ ਮੁੰਡਾ ਜਾਂਦਾ ਮਿਲ ਆਉਂਦਾ, ਉਹੀ ਪਰਿਵਾਰ ਆਪਾਂ। ਫਿਰ ਆ ਕੇ ਫਿਰ ਦੱਸਣਾ ਅਸੀਂ ਕੈਨੇਡਾ 'ਚੋਂ ਆਏ ਹਾਂ, ਅਸੀਂ ਅਮਰੀਕਾ 'ਚੋਂ ਆਏ ਹਾਂ, ਅਸੀਂ ਆਸਟ੍ਰੇਲੀਆ 'ਚੋਂ ਆਏ ਹਾਂ। ਇਹੋ ਜਿਹੀਆਂ ਗੱਲਾਂ ਜਿਹੜਾ ਆਪਣੇ ਵਰਗਾ ਨਿਮਾਣਾ ਵਿਚਾਰਾ ਬੈਠਾ ਉਹ ਕੋਲੇ ਸੁਣੀ ਜਾਂਦਾ। ਉਹ ਆਪਦੇ ਮਨ ਨੂੰ ਹੀਠ ਕੀ ਮੰਨਦਾ ਵੀ ਯਾਰ ਇਹ ਤਾਂ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦੇ ਆ ਅਤੇ ਮੈਂ ਬੈਠਾ ਇੱਥੇ ਹੀ ਹਾਂ। ਫਿਰ ਉਹ ਵਿਚਾਰਾ ਆਪਦੀ ਪੈਲੀ ਵੇਚਦਾ, ਪੈਲੀ ਵੇਚ ਕੇ ਬਾਹਰ ਕਹਿੰਦਾ ਮੈਂ ਵੀ ਅਮਰੀਕਾ ਜਾਂਦਾ। ਫਿਰ ਉਹ ਡੌਂਕੀਆਂ ਲਾਉਂਦੇ ਆ, ਕੁਛ ਫਸ ਜਾਂਦੇ ਆ, ਕੁਛ ਚੱਕ ਕੇ ਗੌਰਮੈਂਟ ਇੱਧਰ ਮਾਰਦੀ ਆ, ਐਂ ਫਸੇ ਬੈਠੇ ਆ ਵਿਚਾਰੇ। ਆਪਣੀਆਂ ਰੀਸਾਂ ਯਾਰ ਆਪਾਂ ਹੀ ਘੱਟ ਕਰ ਲਓ ਇਹੋ ਜਿਹੀਆਂ ਗੱਲਾਂ। ਸਗੋਂ ਬੰਦੇ ਨੂੰ ਦੂਜੇ ਨੂੰ ਟ੍ਰੇਨਡ ਕਰੋ ਵੀ ਯਾਰ ਨਾ ਇੱਥੇ ਕੰਮ ਵਧੀਆ ਕਰੋ ਯਾਰ, ਦੱਬ ਕੇ ਇੱਥੇ ਕੰਮ ਚਲਾਓ ਆਪਦੇ। ਬਾਣੀਏ ਦੁਕਾਨਾਂ ਪਾਈ ਬੈਠੇ ਆਪਾਂ ਤੋਂ ਨਹੀਂ ਪੈਂਦੀਆਂ। ਬੰਦੇ ਕਿੰਨੇ ਕਿੰਨੇ ਆਪਣੇ ਮੁੰਡੇ ਬਾਹਰੋਂ ਆ ਕੇ ਕੰਮ ਚਲਾਈ ਬੈਠੇ ਆ। ਖੇਤੀ ਵੀ ਅੱਜ ਕੱਲ੍ਹ ਪੜ੍ਹੇ ਲਿਖੇ ਦੀ ਆ ਯਾਰ, ਖੇਤੀ ਵਧੀਆ ਕਰੋ ਆ ਕੇ, ਫਸਲ ਚੰਗੀ ਬੀਜੋ, ਯੂਨੀਵਰਸਿਟੀ ਤੋਂ ਬੀਜ ਲਿਆ ਕੇ ਅਤੇ ਆਪੇ ਸਾਰਾ ਬੰਦਾ ਪਾਸ ਆ। ਕਹਿਣ ਦਾ ਭਾਵ ਵੀ ਕੰਮ ਹੋਵੇ ਨਾ ਅਤੇ ਐਂ ਹੋਵੇ ਬਸ ਵੀ ਚੱਕ ਲਓ ਚੱਕ ਲਓ ਕਰਾਂ, ਜਿੱਡੀਆਂ ਗੱਡੀਆਂ ਵੱਡੀਆਂ ਇਹ ਲਈ ਫਿਰਦੇ ਉੱਡੀਆਂ ਹੀ ਸਾਡੇ ਕੋਲੇ ਹੋਣ। ਇਹੀ ਰੀਸਾਂ ਦੇ ਵਿੱਚ ਬੰਦੇ ਫਸੇ ਵੇ ਆਪਣੇ, ਬਹੁਤ ਰੀਸ ਅਤੇ ਘੜੀਸ ਕਰੀ ਵੀ ਆ। ਵਿਆਹਾਂ 'ਚ ਵੀ ਰੀਸ ਘੜੀਸ ਆ, ਹਰੇਕ ਮੁੰਡਾ ਗਰੀਬ, ਕੁੜੀ ਕਹਿੰਦੀ ਮੈਂ ਤਾਂ ਆਪ ਪੈਲਸ 'ਚ ਕਰਾਉਣਾ, ਜਿਵੇਂ ਫਲਾਨਿਆਂ ਦਾ ਹੋਇਆ ਮੈਂ ਤਾਂ ਉਵੇਂ ਹੀ ਕਰਾਉਣਾ। ਮਾਂ ਪਿਓ ਫਸ ਜਾਂਦਾ ਕਸੂਤਾ, ਕੀ ਕਰੇ ਉਹ? ਪੈਲੀ ਵੇਚੂ, ਕਿਤੋਂ ਲਿਆਵੇ ਪੈਸਾ, ਹਾਸਲ ਕਰੇ, ਉਹ ਕਰੂਗਾ ਹੀ।
ਥੋੜ੍ਹੇ ਚਿਰ ਬਾਅਦ ਮੁੜ ਕੇ ਤਲਾਕਾਂ 'ਤੇ ਗੱਲ ਜਾ ਵੜਦੀ ਆ, ਉਹ ਉਹਨਾਂ ਦਾ ਮੈਨੂੰ ਫਲਾਨਾ ਨਹੀਂ ਚੰਗਾ ਲੱਗਿਆ, ਉਹਨਾਂ ਦਾ ਮੈਨੂੰ ਆਹ ਨਹੀਂ। ਜਿਹੜੀਆਂ ਅੱਗੇ ਬਜ਼ੁਰਗ ਪਹਿਲਾਂ ਗੱਲਾਂ ਖੋਲ੍ਹਦੇ ਸੀ ਇਹ ਵੀ ਸਾਡੀ ਕੁੜੀ ਭਾਈ ਆਹ ਕੰਮ ਕਰਦੀ, ਸਾਰੇ ਕੰਮ ਜਾਣਦੀ ਆ, ਰੋਟੀ ਟੁੱਕ ਜੋ ਤੁਹਾਡੇ ਘਰ ਦਾ ਕੰਮ ਆ ਸਾਰੀਆਂ ਜਾਣਦੀ, ਕਿਉਂਕਿ ਅੱਗੇ ਮਾਂ ਪਿਓ ਕਰਾਉਂਦਾ ਸੀ। ਹੁਣ ਤਾਂ ਪਹਿਲਾਂ ਕੁੜੀ ਨੂੰ ਨਹੀਂ ਪਤਾ 10-12 ਸਾਲ ਦੀ ਵੀ ਰੋਟੀ ਅਤੇ ਜਾਂ ਦਾਲ ਕਿਵੇਂ ਬਣਦੀ ਆ। ਕਈਆਂ ਤਾਂ ਮੈਨੂੰ ਦੱਸ ਕੇ ਦਿਖਾਉਣ, ਬਣਾ ਦੇਣ ਦਾਲ, ਨਹੀਂ ਬਣਦੀ। ਰੌਲੇ ਵੀ ਇੱਥੋਂ ਹੀ ਪੈਂਦੇ ਜਦੋਂ ਘਰ ਦੇ ਕਹਿੰਦੇ ਚੰਗਾ ਲਾਹ ਰੋਟੀਆਂ, ਨਹੀਂ ਮੰਮੀ ਮੈਨੂੰ ਤਾਂ ਆਉਂਦੀ ਨਹੀਂ, ਦਾਲ ਬਣਾ ਲਾ, ਉਹ ਵੀ ਮੈਨੂੰ ਨਹੀਂ ਆਉਂਦੀ। ਫਿਰ ਤੈਨੂੰ ਆਉਂਦਾ ਕੀ ਆ? ਪੜ੍ਹੀ ਤੂੰ ਨਹੀਂ ਚੱਜ ਨਾਲ, ਪੜ੍ਹੀ ਹੁੰਦੀ ਤੂੰ ਬਾਹਰ ਜਾਂਦੀ। ਇੱਥੋਂ ਆ ਕੇ ਰੌਲੇ ਪੈਂਦੇ ਆ ਬੰਦਿਆਂ ਦੇ, ਫੇਰ ਇਹ ਤਲਾਕ ਹੁੰਦੇ ਆ। ਤਲਾਕਾਂ ਨਾਲ ਪਰਿਵਾਰਾਂ ਦੇ ਪਰਿਵਾਰ ਹੁਣ ਅਦਾਲਤਾਂ ਦੇ ਵਿੱਚ ਚੜ੍ਹੇ ਵੇ ਆ। ਕਿੰਨੀਆਂ ਕਿੰਨੀਆਂ ਅਦਾਲਤਾਂ ਬਣ ਗਈਆਂ, ਅੱਗੇ ਇੰਨੀਆਂ ਅਦਾਲਤਾਂ ਸੀਗੀਆਂ? ਪਹਿਲੀ ਗੱਲ ਤਾਂ ਅਦਾਲਤ 'ਚ ਜਾਂਦਾ ਹੀ ਨਹੀਂ ਸੀ ਕੋਈ, ਘਰੇ ਨਿਪਟਾਰਾ ਕਰ ਲੈਂਦੇ ਸੀ ਬਜ਼ੁਰਗ ਬਹਿ ਕੇ ਵਿਚਾਰੇ, ਚਾਰ ਉੱਧਰ ਨੂੰ ਕਹਿ ਦੇਣੀਆਂ, ਚਾਰ ਉਹਨਾਂ ਨੂੰ ਕਹਿ ਦੇਣੀਆਂ। ਹੁਣ ਤਾਂ ਜੇ ਇੱਕ ਨੂੰ ਕਹਿ ਤਾ ਕੋਈ ਤੂੰ ਤਾਂ ਰਾਇ ਕਰਦਾ ਉਹਦੀ, ਤੂੰ ਫਲਾਨਾ ਕਰਦਾ, ਉਹ ਫਲਾਨੇ ਬੰਦੇ ਨੇ ਤਾਂ ਉੱਧਰਲਾ ਪੱਖ ਹੀ ਪੂਰਿਆ, ਆਪਣਾ ਨਹੀਂ ਪੂਰਿਆ। ਜਿਹਦੇ 'ਚ ਹੁਣ ਗਲਤੀ ਹੈ ਕਹਿਣਾ ਤਾਂ ਪੈਣਾ ਹੀ ਹੈ। ਇਹਨਾਂ ਗੱਲਾਂ ਦਾ ਕਰਕੇ ਬਹੁਤ ਆਪਣਾ ਪੰਜਾਬ ਪਿੱਛੇ ਨੂੰ ਜਾ ਰਿਹਾ। ਰਹਿੰਦਾ ਖੂੰਹਦਾ ਨਸ਼ਿਆਂ ਨੇ ਚੱਕਤਾ ਲਾਣਾ। ਇਹ ਮੁੰਡੇ ਦੇ ਕਿੰਨੇ ਆਪਣਾ ਛੋਟੇ ਛੋਟੇ ਜਵਾਕ 10-10 12-12 ਸਾਲ ਦੇ ਆ ਕੈਪਸੂਲ ਖਾਈ ਜਾਂਦੇ ਆ। ਵਿਹਲੇ ਕਰਕੇ ਇਹ ਕੰਮ 'ਤੇ ਲੱਗੇ ਆ। ਕਿਉਂ ਜਿਹੜੇ ਆ ਵੱਡੇ ਆ ਪੂਰਾ ਪੰਜ ਉਹਨਾਂ ਨੂੰ ਕੰਮ ਨਹੀਂ, ਨਾ ਨੌਕਰੀ ਦਿੰਦਾ ਕੋਈ, ਨਾ ਨੌਕਰੀ ਹੈਗੀ ਹੋਈ ਹੈ। ਦੇਵੇ ਵੀ ਗੌਰਮੈਂਟ ਕਿੱਥੇ, ਦੱਸ ਦੇ ਮੈਨੂੰ ਕਿਤੇ ਨੌਕਰੀ ਹੈਗੀਆਂ? ਬਿਜਲੀ ਮਹਿਕਮਾ ਬੰਦ ਕਰਤਾ, ਟਰੱਕ ਮਹਿਕਮਾ, ਆਪਣਾ ਬੱਸਾਂ ਮਹਿਕਮਾ ਬੰਦ, ਨਹਿਰਾਂ ਮਹਿਕਮਾ ਬੰਦ, ਕੱਸੀਆਂ ਵਾਲਾ ਬੰਦ, ਸੂਇਆਂ ਵਾਲਾ ਬੰਦ, ਸੜਕਾਂ 'ਤੇ ਲੋਕ ਲੱਗੇ ਹੁੰਦੇ ਸੀ ਬੇਲਦਾਰ, ਉਹ ਬੰਦ, ਸਾਰਾ ਕੁਛ A to Z ਦਾ ਬੰਦ ਕਰਤਾ। ਨੌਕਰੀ ਕਰੇ ਕਿੱਥੇ? ਬੈਂਕਾਂ 'ਚ ਭਈਏ ਬੈਠੇ ਆ, ਭੱਠਿਆਂ 'ਤੇ ਭਈਏ ਬੈਠੇ ਆ, ਫੈਕਟਰੀਆਂ 'ਚ ਭਈਏ ਬੈਠੇ ਆ। ਆਪਣੇ ਪੰਜਾਬੀਆਂ ਨੇ ਨਸ਼ੇ ਹੀ ਲੱਗਣਾ, ਹੋਰ ਕੀ ਕਰਨਾ। ਵਿਹਲਾ ਬੰਦਾ ਸੋਚੀ ਜਾਂਦਾ ਉਲਟ ਗੱਲਾਂ, ਬਸ ਉਹ ਚੱਲੀ ਜਾਂਦੀਆਂ, ਉਹ ਕਰੀ ਜਾਂਦੇ। ਜਦੋਂ ਫਸ ਜਾਂਦਾ ਇਹ ਜੇ, ਫਿਰ ਉਹਨੂੰ ਨਿਕਲਣਾ ਔਖਾ ਹੋ ਜਾਂਦਾ। ਆਹ ਨੌਜਵਾਨ ਨਸ਼ਿਆਂ 'ਚ ਫਸੇ ਆ ਜਿਹੜੇ, ਹੁਣ ਉਹ ਫਿਰਦੇ ਤਾਂ ਹੈਗੇ ਨਿਕਲਣ ਨੂੰ, ਪਰ ਨਿਕਲਿਆ ਨਹੀਂ ਜਾਂਦਾ। ਕੇਰਾਂ ਬੰਦਾ ਦਲਦਲ 'ਚ ਫਸ ਗਿਆ। ਇਹ ਵਿਹਲੇ ਪੁਣੇ ਦੇ ਨਾਲ ਹੀ ਆ ਮੋਬਾਈਲਾਂ ਨੇ ਮਾਰਤੇ ਲੋਕ, ਫਰੀ ਕਰ ਕਰਕੇ ਖਾਈ ਜਾਂਦੇ ਆ ਘਰੇ, ਬਸ ਘਰਦਿਆਂ ਨਾਲ ਰੌਲਾ ਪਾਈ ਜਾਂਦਾ, ਮਾਂ ਪਿਓ ਡਰੀ ਜਾਂਦਾ ਵਿਚਾਰਾ, ਉਹ ਮਾਰ ਦੇਣਗੇ ਸਾਨੂੰ, ਮਾਰੀ ਜਾਂਦੇ ਆ। ਕਈ ਤਾਂ ਮਾਂ ਪਿਓ ਨੂੰ ਕੁੱਟੀ ਜਾਂਦੇ, ਪੈਸੇ ਦੇ, ਨਹੀਂ ਦਿੰਦਾ ਕੁੱਟਦੇ ਆ, ਘਰ ਦੀਆਂ ਚੀਜ਼ਾਂ ਵੇਚੀ ਜਾਂਦੇ ਆ। ਪੰਜਾਬ ਦਾ ਤਾਂ ਜਮਾਂ ਹੀ ਹਾਲ ਹੀ ਬੁਰਾ ਹੋ ਗਿਆ। ਤਾਂ ਕੋਈ ਮਾਹਿਰ ਮਹਾਰਾਜ ਦਾ ਕੋਈ ਆਊ ਬੰਦਾ, ਉਹ ਆ ਕੇ ਸੁਧਾਰੂ, ਨਵੇਂ ਸਿਰੇ ਤੋਂ ਦੁਨੀਆ ਬਣੂਗੀ, ਹੁਣ ਫੇਰ ਗੱਲ ਬਣੂ। ਜਿਹੜੇ ਆਹ ਲੋਕ ਆ ਤਾਂ ਇਸ ਕੰਮ 'ਤੇ ਹੋ ਗਏ ਪੱਕੇ ਬਸ।